ਭਾਰਤੀ ਫੌਜ ਵੱਲੋਂ ਪਹਿਲਗਾਮ ਹਮਲੇ ਤੋਂ ਬਾਅਦ ਅੱਜ ਤੜਕਸਾਰ ਕੀਤੇ ਗਏ ਆਪਰੇਸ਼ਨ ਸਿੰਦੂਰ ਬਾਰੇ ਹੋਰ ਜਾਣਕਾਰੀ ਲਈ ਆਓ ਤੁਹਾਨੂੰ ਲੈ ਚੱਲਦੇ ਹਾਂ ਆਪਣੇ ਸਹਿਯੋਗੀ ਗੁਰਮੀਤ ਸਿੰਘ ਕੋਲ।
ਤੇ ਰਿਚਾ, ਸਭ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਜਿਹੜਾ 22 ਤਰੀਕ ਨੂੰ, 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਸੀ, ਉਸ ਤੋਂ ਬਾਅਦ ਭਾਰਤ ਦੇ ਵੱਲੋਂ ਇਹ ਆਪਰੇਸ਼ਨ ਸਿੰਦੂਰ ਦਾ ਨਾਮ ਇਸ ਨੂੰ ਦਿੱਤਾ ਗਿਆ ਹੈ, ਜਿਹੜਾ ਅੱਜ ਬਿਲਕੁਲ ਸਵੇਰੇ ਤੜਕਸਾਰ ਤਕਰੀਬਨ 1 ਤੋਂ ਲੈ ਕੇ 1:30 ਵਜੇ ਦੇ ਵਿਚਕਾਰ ਦੱਸਿਆ ਜਾ ਰਿਹਾ ਹੈ ਇਹ ਚਲਾਇਆ ਗਿਆ ਹੈ। ਤੇ ਪਾਕਿਸਤਾਨ ਆਕਿਊਪਾਈਡ ਕਸ਼ਮੀਰ ਦੇ ਨਾਲ ਨਾਲ ਪਾਕਿਸਤਾਨ ਦੇ ਹੋਰਨਾਂ ਹਿੱਸੇ, ਜਿਹੜੇ ਕਿ ਪਾਕਿਸਤਾਨ ਦੇ ਪੰਜਾਬ ਵਾਲੇ ਹਿੱਸੇ ਹਨ, ਉੱਥੇ ਚਲਾਇਆ ਗਿਆ ਹੈ। ਤੇ ਤਕਰੀਬਨ 9 ਜਿਹੜੇ ਦੱਸੇ ਜਾ ਰਹੇ ਨੇ ਉਹ ਅੱਤਵਾਦੀਆਂ ਦੇ ਵੱਖੋ-ਵੱਖ ਟਿਕਾਣੇ ਨੇ ਜਿਨ੍ਹਾਂ ਉੱਤੇ ਹਮਲਾ ਕੀਤਾ ਗਿਆ ਹੈ, ਜਿਨ੍ਹਾਂ ਉੱਤੇ ਬਿਲਕੁਲ ਪ੍ਰੈਸੀਸ਼ਨ ਟੈਰਰਿਸਟ ਸਟ੍ਰਾਈਕ ਕੀਤੀ ਗਈ ਹੈ। ਤੇ ਇਸ ਦੇ ਬਾਰੇ ਅੱਜ ਸਵੇਰੇ ਵਿਦੇਸ਼ ਸਕੱਤਰ ਦੇ ਵੱਲੋਂ ਤੇ ਇਸ ਦੇ ਨਾਲ ਹੀ ਫੌਜ ਦੇ ਅਧਿਕਾਰੀਆਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਤੇ ਇੱਕ ਇੱਕ ਟੈਰਰਿਸਟ ਕੈਂਪ ਬਾਰੇ ਬੜੇ ਵਿਸਥਾਰ ਸਣੇ ਜਾਣਕਾਰੀ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹਾਂਗਾ, ਤਕਰੀਬਨ 9 ਟਿਕਾਣੇ ਜਿਹੜੇ ਦੱਸੇ ਗਏ ਨੇ, ਜਿਨ੍ਹਾਂ ਦੇ ਵਿੱਚੋਂ 5 ਅੱਤਵਾਦੀਆਂ ਦੇ ਟਿਕਾਣੇ ਪਾਕਿਸਤਾਨ ਆਕਿਊਪਾਈਡ ਕਸ਼ਮੀਰ, ਪਾਕਿਸਤਾਨ ਮਕਬੂਜ਼ਾ ਕਸ਼ਮੀਰ ਦੇ ਵਿੱਚ ਹਨ ਤੇ ਉਸ ਦੇ ਨਾਲ ਹੀ ਬਾਕੀ ਦੇ ਜਿਹੜੇ 4 ਟਿਕਾਣੇ ਨੇ ਉਹ ਪਾਕਿਸਤਾਨ ਦੇ ਪੰਜਾਬ ਵਾਲੇ ਇਲਾਕੇ ਦੇ ਵਿੱਚ ਪੈਂਦੇ ਨੇ। ਸਭ ਤੋਂ ਪਹਿਲਾ ਟਿਕਾਣਾ ਜਿਹੜਾ ਹੈਗਾ ਉਹ ਹੈਗਾ ਸਵਾਈ ਨਾਲਾ ਕੈਂਪ, ਜਿਹੜਾ ਕਿ ਮੁਜ਼ੱਫਰਾਬਾਦ, ਪਾਕਿਸਤਾਨ ਦੇ ਕਸ਼ਮੀਰ ਵਾਲੇ ਹਿੱਸੇ ਦੇ ਵਿੱਚ, ਆਕਿਊਪਾਈਡ ਕਸ਼ਮੀਰ ਦੇ ਵਿੱਚ ਪੈਂਦਾ ਹੈਗਾ। ਤੇ ਇਹ ਜਿਹੜਾ ਹੈਗਾ ਐਗਜ਼ੈਕਟ ਲੋਕੇਸ਼ਨ ਜਿਹੜੀ LOC ਤੋਂ ਹੈ ਉਹ 30 ਕਿਲੋਮੀਟਰ ਪੈਂਦੀ ਹੈ ਤੇ ਤੰਗਧਾਰ ਜਿਹੜਾ LOC ਹੈਗੀ ਹੈ ਉਸ ਤੋਂ 30 ਕਿਲੋਮੀਟਰ ਅੰਦਰ ਜਾ ਕੇ ਭਾਰਤੀ ਸੈਨਾ ਨੇ, ਭਾਰਤੀ ਫੌਜ ਨੇ ਜਿਹੜਾ ਹੈ ਇਹ ਸਟ੍ਰਾਈਕ ਕੀਤੀ ਹੈ। ਤੇ ਇਸ ਨੂੰ ਦੱਸਿਆ ਗਿਆ ਹੈ ਕਿ ਇਹ LET ਦਾ, ਲਸ਼ਕਰ ਤੋਇਬਾ ਦਾ ਇੱਕ ਅੱਤਵਾਦੀਆਂ ਦਾ ਕੈਂਪ ਸੀ ਤੇ ਤਿੰਨ ਹਮਲੇ ਜਿਹੜੇ ਨੇ, ਜਿਹੜੇ ਅੱਤਵਾਦੀ ਇੱਥੇ ਟ੍ਰੇਨ ਹੋਏ ਸਨ, ਉਹਨਾਂ ਨੇ ਤਿੰਨ ਹਮਲਿਆਂ ਨੂੰ ਖਾਸ ਤੌਰ ਤੇ ਅੰਜਾਮ ਦਿੱਤਾ ਸੀ, ਜਿਸ ਦੇ ਵਿੱਚ ਸੋਨਮਰਗ ਦੇ ਵਿੱਚ 20 ਅਕਤੂਬਰ 2024 ਨੂੰ ਹੋਇਆ ਹਮਲਾ, ਇਸ ਦੇ ਨਾਲ ਹੀ ਗੁਲਮਰਗ ਦੇ ਵਿੱਚ 24 ਅਕਤੂਬਰ 2024 ਨੂੰ ਹੋਇਆ ਹਮਲਾ ਅਤੇ ਪਹਿਲਗਾਮ ਦੇ ਵਿੱਚ ਜਿਹੜਾ 22 ਅਪ੍ਰੈਲ ਨੂੰ ਹਮਲਾ ਹੋਇਆ ਸੀ, ਉਸ ਦੇ ਵਿੱਚ ਵੀ ਇੱਥੇ ਟ੍ਰੇਨ ਕੀਤੇ ਗਏ ਅੱਤਵਾਦੀਆਂ ਦਾ ਹੱਥ ਸੀ। ਦੂਜਾ ਟ੍ਰੇਨਿੰਗ ਕੈਂਪ ਜਿਹੜਾ ਦੱਸਿਆ ਗਿਆ ਹੈ ਉਹ ਹੈ ਸੈਦਨਾ ਬਿਲਾਲ ਕੈਂਪ, ਜਿਹੜਾ ਮੁਜ਼ੱਫਰਾਬਾਦ ਦੇ ਵਿੱਚ ਹੀ ਪੈਂਦਾ ਹੈ। ਇਹ JEM ਯਾਨੀ ਕਿ ਜਿਹੜਾ ਅੱਤਵਾਦੀ ਹੈ ਉਹ ਇੱਥੇ ਲਗਾਤਾਰ ਟ੍ਰੇਨਿੰਗ ਲੈ ਰਹੇ ਸਨ ਤੇ JEM ਦਾ ਇਹ ਕੈਂਪ ਦੱਸਿਆ ਗਿਆ ਹੈ, ਇੱਥੇ ਵੀ ਟੈਰਰ ਸਟ੍ਰਾਈਕ ਕੀਤਾ ਗਿਆ ਹੈ। ਤੀਜਾ ਜਿਹੜਾ ਹੈਗਾ ਉਹ ਗੁਲਪੁਰ ਕੈਂਪ ਹੈ, ਜਿਹੜਾ ਕਿ ਕੋਟਲੀ ਦੇ ਵਿੱਚ ਪੈਂਦਾ ਹੈ। ਉਹ 30 ਕਿਲੋਮੀਟਰ ਅੰਦਰ ਹੈ LOC ਦੇ ਜਾ ਕੇ, ਯਾਨੀ ਕਿ ਜਿਹੜੀ ਭਾਰਤੀ ਅਤੇ ਪਾਕਿਸਤਾਨ ਦੀ ਸਰਹੱਦ ਹੈ ਉਸ ਤੋਂ 30 ਕਿਲੋਮੀਟਰ ਪਾਕਿਸਤਾਨ ਦੇ ਅੰਦਰ ਜਾ ਕੇ ਇਹ ਕੈਂਪ ਪੈਂਦਾ ਹੈ ਤੇ ਇਸ ਨੂੰ ਲਸ਼ਕਰ ਤੋਇਬਾ ਦਾ ਟੈਰਰਿਸਟ ਕੈਂਪ ਦੱਸਿਆ ਗਿਆ ਹੈ। ਤੇ ਰਾਜੌਰੀ ਪੁੰਛ ਵਾਲਾ ਜਿਹੜਾ ਇਲਾਕਾ ਹੈ ਕੌਮਾਂਤਰੀ ਸਰਹੱਦ ਦਾ, ਉਸ ਤੋਂ 30 ਕਿਲੋਮੀਟਰ ਪਰੇ ਜਾ ਕੇ ਇੱਥੇ ਟੈਰਰਿਸਟ ਸਟ੍ਰਾਈਕ ਕੀਤੀ ਗਈ ਹੈ। ਤੇ 20 ਅਪ੍ਰੈਲ 2023 ਨੂੰ ਜਿਹੜਾ ਪੁੰਛ ਦੇ ਵਿੱਚ ਹਮਲਾ ਹੋਇਆ ਸੀ, ਇਸ ਦੇ ਨਾਲ ਹੀ 9 ਜੂਨ 2024 ਨੂੰ ਜਿਹੜਾ ਪਿਲਗ੍ਰਿਮ ਦੇ ਉੱਤੇ ਅਟੈਕ ਹੋਇਆ ਸੀ ਤੇ ਉਸ ਬਾਰੇ ਦੱਸਿਆ ਗਿਆ ਹੈ ਕਿ ਇੱਥੇ ਟ੍ਰੇਨ ਹੋਏ ਅੱਤਵਾਦੀਆਂ ਦੇ ਵੱਲੋਂ ਇਹ ਹਮਲਾ ਕਰਵਾਇਆ ਗਿਆ ਸੀ ਤੇ ਇਸ ਕਰਕੇ ਇਸ ਥਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਤੇ ਇਸ ਦੇ ਨਾਲ ਹੀ ਜ਼ਕੀਉਰ ਰਹਿਮਾਨ ਲਖਵੀ ਜਿਹੜਾ ਹੈ, ਜਿਹੜਾ ਅੱਤਵਾਦੀ ਹੈ, ਉਹ ਲਗਾਤਾਰ ਇਸ ਕੈਂਪ ਦੇ ਉੱਤੇ ਵਿਜ਼ਿਟ ਕਰਦਾ ਰਹਿੰਦਾ ਹੈ। ਚੌਥਾ ਜਿਹੜਾ ਅੱਤਵਾਦੀ ਕੈਂਪ ਹੈ ਜਿਸ ਨੂੰ ਟਾਰਗੇਟ ਬਣਾਇਆ ਗਿਆ ਹੈ, ਉਹ ਹੈ ਅੱਬਾਸ ਕੈਂਪ, ਜਿਹੜਾ ਕੋਟਲੀ ਦੇ ਵਿੱਚ ਸਥਿਤ ਹੈ ਤੇ 13 ਕਿਲੋਮੀਟਰ ਉਹ ਕੌਮਾਂਤਰੀ ਸਰਹੱਦ ਤੋਂ ਅੰਦਰ ਜਾ ਕੇ ਹੈ। ਰਾਜੌਰੀ ਵਾਲੇ ਇਲਾਕੇ ਤੋਂ ਤਕਰੀਬਨ 13 ਕਿਲੋਮੀਟਰ ਪਾਕਿਸਤਾਨ ਦੀ ਹੱਦ ਦੇ ਅੰਦਰ ਹੈਗਾ। ਤੇ ਇੱਥੇ ਇਸ ਦੇ ਬਾਰੇ ਦੱਸਿਆ ਗਿਆ ਹੈ ਕਿ ਇਸ ਕੈਂਪ ਦੇ ਵਿੱਚ ਜਿਹੜੇ ਵੀ ਅੱਤਵਾਦੀ ਟ੍ਰੇਨ ਹੋ ਰਹੇ ਨੇ, ਉਹਨਾਂ ਦੇ ਵਿੱਚ ਸੁਸਾਈਡ ਬੰਬਰ, ਜਿਹੜੇ ਕਿ ਆਤਮਘਾਤੀ ਹਮਲੇ ਕਰਦੇ ਨੇ, ਉਹਨਾਂ ਨੂੰ ਵੱਡੇ ਪੱਧਰ ਤੇ ਟ੍ਰੇਨ ਕੀਤਾ ਜਾਂਦਾ ਹੈ। ਤੇ ਇਸ ਦੇ ਨਾਲ ਹੀ IED, ਜਿਹੜੀ ਐਕਸਪਲੋਸਿਵ ਡਿਵਾਈਸਸ ਹੈਗੀਆਂ, ਉਹ ਕਿਵੇਂ ਤਿਆਰ ਕਰਨੀਆਂ ਨੇ, ਇਸ ਬਾਰੇ ਵੀ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਇਸ ਕਰਕੇ ਇਸ ਕੈਂਪ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਇਸ ਦੇ ਨਾਲ ਹੀ ਬਰਨਾਲਾ ਕੈਂਪ ਹੈ ਭਿੰਬਰ ਦੇ ਵਿੱਚ, ਜਿਹੜਾ ਕਿ ਜੰਮੂ ਕਸ਼ਮੀਰ ਦੇ ਵਿੱਚ, ਜਿਹੜਾ ਪਾਕਿਸਤਾਨ ਆਕਿਊਪਾਈਡ ਕਸ਼ਮੀਰ ਹੈ, ਉੱਥੇ ਪੈਂਦਾ ਹੈ। 9 ਕਿਲੋਮੀਟਰ ਪਾਕਿਸਤਾਨ ਦੀ ਹੱਦ ਦੇ ਅੰਦਰ ਜਾ ਕੇ ਰਾਜੌਰੀ ਵਾਲੇ ਇਲਾਕੇ ਤੋਂ ਇਹ ਪੈਂਦਾ ਹੈਗਾ। ਤੇ ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਵੱਡੇ ਪੱਧਰ ਤੇ ਜਿਹੜਾ ਹੈਗਾ ਉਹ ਟ੍ਰੇਨਿੰਗ ਚੱਲਦੀ ਸੀਗੀ ਤੇ ਇਸ ਦੇ ਨਾਲ ਹੀ ਜੰਗਲ ਦੇ ਵਿੱਚ, ਫੋਰੈਸਟ ਏਰੀਆ ਦੇ ਵਿੱਚ ਕਿਵੇਂ ਸਰਵਾਈਵ ਕਰਨਾ ਹੈ, ਉਸ ਬਾਰੇ ਅੱਤਵਾਦੀਆਂ ਨੂੰ ਵੱਡੇ ਪੱਧਰ ਤੇ ਟ੍ਰੇਨਿੰਗ ਦਿੱਤੀ ਜਾਂਦੀ ਸੀ। ਤੇ ਇਸ ਤੋਂ ਅਗਲਾ ਕੈਂਪ ਹੈ ਸਰਜਾਲ ਕੈਂਪ, ਜਿਹੜਾ ਕਿ ਸਿਆਲਕੋਟ ਦੇ ਵਿੱਚ ਪੈਂਦਾ ਹੈ ਤੇ 6 ਕਿਲੋਮੀਟਰ ਇਹ ਸਾਂਬਾ ਕਠੂਆ ਜਿਹੜੀ ਕੌਮਾਂਤਰੀ ਸਰਹੱਦ ਹੈ, ਉਸ ਤੋਂ ਪਾਕਿਸਤਾਨ ਵਾਲੀ ਹੱਦ ਦੇ ਅੰਦਰ ਜਾ ਕੇ ਪੈਂਦਾ ਹੈ। ਤੇ ਇੱਥੇ ਜਿਹੜੇ ਅੱਤਵਾਦੀਆਂ ਨੂੰ ਟ੍ਰੇਨ ਕੀਤਾ ਗਿਆ ਸੀ, ਉਹਨਾਂ ਦੇ ਬਾਰੇ ਦੱਸਿਆ ਗਿਆ ਹੈ ਕਿ ਉਹਨਾਂ ਵੱਲੋਂ ਜੰਮੂ ਕਸ਼ਮੀਰ ਦੇ ਵਿੱਚ ਕੁਝ ਸਮੇਂ ਪਹਿਲਾਂ ਮਾਰਚ 2025 ਨੂੰ ਜੰਮੂ ਕਸ਼ਮੀਰ ਪੁਲਿਸ ਦੇ 4 ਜਵਾਨਾਂ ਨੂੰ ਮਾਰ ਮੁਕਾਇਆ ਗਿਆ ਸੀ, ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਇਸ ਕਰਕੇ ਇਸ ਕੈਂਪ ਉੱਤੇ ਹਮਲਾ ਕੀਤਾ ਗਿਆ ਹੈ। ਇਸ ਤੋਂ ਅਗਲਾ ਜਿਹੜਾ ਕੈਂਪ ਹੈ ਜਿਸ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਉਹ ਹੈ ਮਹਿਮੂਨਾ ਜੋਇਆ ਕੈਂਪ, ਜਿਹੜਾ ਸਿਆਲਕੋਟ ਦੇ ਅੰਦਰ ਹੀ ਪੈਂਦਾ ਹੈ, 12 ਕਿਲੋਮੀਟਰ। ਹੁਣ ਪਿਛਲਾ ਕੈਂਪ ਜਿਹੜਾ ਸੀ ਉਹ ਤਕਰੀਬਨ 6 ਕਿਲੋਮੀਟਰ ਦਾ ਫਰਕ ਸੀ ਕੌਮਾਂਤਰੀ ਸਰਹੱਦ ਤੋਂ। ਇਸ ਕੈਂਪ ਦੇ ਵਿੱਚ ਤਕਰੀਬਨ 12 ਕਿਲੋਮੀਟਰ ਪਾਕਿਸਤਾਨ ਦੇ ਅੰਦਰ ਜਾ ਕੇ ਇਹ ਕੈਂਪ ਸਥਿਤ ਹੈ, ਜਿਸ ਦੇ ਵਿੱਚ ਹਿਜ਼ਬੁਲ ਮੁਜਾਹਿਦੀਨ ਦਾ ਵੱਡੇ ਪੱਧਰ ਤੇ ਅੱਤਵਾਦੀਆਂ ਦਾ ਕੈਂਪ ਚੱਲ ਰਿਹਾ ਸੀ ਤੇ ਉੱਥੇ ਵੱਡੇ ਪੱਧਰ ਤੇ ਜਿਹੜੀ ਹੈ ਉਹ ਟ੍ਰੇਨਿੰਗ ਦਿੱਤੀ ਜਾ ਰਹੀ ਸੀ। ਤੇ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਪਠਾਨਕੋਟ ਏਅਰਬੇਸ ਸਟੇਸ਼ਨ ਤੇ ਜਿਹੜਾ ਅਟੈਕ ਹੋਇਆ ਸੀ, ਉਸ ਦੇ ਵਿੱਚ ਇੱਥੇ ਟ੍ਰੇਨ ਕੀਤੇ ਗਏ ਅੱਤਵਾਦੀਆਂ ਦਾ ਹੱਥ ਸੀ। ਤੇ ਇਸ ਦੇ ਨਾਲ ਹੀ ਬਾਕੀ ਮਰਕਜ਼ ਤਾਇਬਾ ਜਿਹੜਾ ਮੁਰੀਦਕੇ ਦੇ ਵਿੱਚ ਪੈਂਦਾ ਹੈ, ਉੱਥੇ ਜਿਹੜਾ ਹੈਗਾ ਹਮਲਾ ਕੀਤਾ ਗਿਆ ਹੈ। ਤਕਰੀਬਨ 25 ਕਿਲੋਮੀਟਰ ਕੌਮਾਂਤਰੀ ਸਰਹੱਦ ਤੋਂ ਅੰਦਰ ਪਾਕਿਸਤਾਨ ਵਾਲੇ ਪਾਸੇ ਜਾ ਕੇ ਇਹ ਕੈਂਪ ਪੈਂਦਾ ਹੈਗਾ ਤੇ ਲਸ਼ਕਰ ਤਾਇਬਾ ਦਾ ਇਹ ਅੱਤਵਾਦੀ ਕੈਂਪ ਹੈ। ਤੇ ਆਖਰੀ ਕੈਂਪ ਤੇ ਨੌਵਾਂ ਕੈਂਪ ਜਿਹੜਾ ਹੈਗਾ ਉਹ ਮਰਕਜ਼ ਸੁਭਾਨ ਹੈ, ਜਿਹੜਾ ਬਹਾਵਲਪੁਰ ਦੇ ਵਿੱਚ ਪੈਂਦਾ ਹੈ ਤੇ ਉਹ 100 ਕਿਲੋਮੀਟਰ ਅੰਦਰ ਪਾਕਿਸਤਾਨ ਵਾਲੇ ਪਾਸੇ ਜਾ ਕੇ ਪੈਂਦਾ ਹੈ LOC ਤੋਂ। ਤੇ ਇੱਥੇ ਦੱਸਿਆ ਜਾ ਰਿਹਾ ਹੈ ਕਿ ਮਸੂਦ ਅਜ਼ਹਰ, ਮੌਲਾਨਾ ਮਸੂਦ ਅਜ਼ਹਰ ਦਾ ਇਹ ਕੈਂਪ ਹੈ, ਜਿੱਥੇ ਵੱਡੇ ਪੱਧਰ ਤੇ ਉਸ ਵੱਲੋਂ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਸੀ। ਕੁੱਲ ਮਿਲਾ ਕੇ 9 ਟਿਕਾਣੇ ਨੇ ਜਿੱਥੇ ਕਿ ਭਾਰਤ ਵੱਲੋਂ ਆਪਰੇਸ਼ਨ ਸਿੰਦੂਰ ਦੇ ਤਹਿਤ ਸਟ੍ਰਾਈਕ ਕੀਤੀ ਗਈ ਹੈ। ਤੇ ਹੁਣ ਇਹ ਜੋ ਸਟ੍ਰਾਈਕ ਕੀਤੀ ਗਈ ਹੈ, ਇਸ ਤੋਂ ਬਾਅਦ ਪੰਜਾਬ ਦੇ ਵਿੱਚ ਜੇ ਗੱਲ ਕਰੀਏ ਤੇ ਅੰਮ੍ਰਿਤਸਰ ਏਅਰਪੋਰਟ ਤੋਂ ਲੈ ਕੇ ਚੰਡੀਗੜ੍ਹ ਏਅਰਪੋਰਟ ਨੂੰ ਫਿਲਹਾਲ ਬੰਦ ਕਰ ਦਿੱਤਾ ਗਿਆ ਹੈ, ਸਾਰੀ ਫਲਾਈਟਸ ਬੰਦ ਕਰ ਦਿੱਤੀਆਂ ਗਈਆਂ ਨੇ। ਇਸ ਦੇ ਨਾਲ ਹੀ ਪੰਜਾਬ ਦੇ ਵਿੱਚ, ਪੂਰੇ ਦੇਸ਼ ਭਰ ਦੇ ਵਿੱਚ ਅੱਜ ਮੌਕ ਡਰਿਲਸ ਚਲਾਈਆਂ ਜਾਣੀਆਂ ਨੇ ਤੇ ਮੌਕ ਡਰਿਲਸ ਦੇ ਵਿੱਚੋਂ ਪੰਜਾਬ ਦੇ ਵਿੱਚ 20 ਜ਼ਿਲ੍ਹਿਆਂ ਦੇ ਵਿੱਚ ਮੌਕ ਡਰਿਲ ਚਲਾਈ ਜਾਏਗੀ, ਜਿਸ ਦੇ ਵਿੱਚ ਅੰਮ੍ਰਿਤਸਰ ਤੋਂ ਲੈ ਕੇ ਬਠਿੰਡਾ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਪਟਿਆਲਾ, ਪਠਾਨਕੋਟ, ਆਦਮਪੁਰ, ਬਰਨਾਲਾ ਤੇ ਇਸ ਦੇ ਨਾਲ ਹੀ ਹਲਵਾਰਾ, ਕੋਟਕਪੁਰਾ, ਬਟਾਲਾ, ਅਬੋਹਰ, ਫਰੀਦਕੋਟ, ਰੋਪੜ, ਇਸ ਤਰ੍ਹਾਂ ਦੇ ਕਈ ਇਲਾਕੇ ਇਸ ਦੇ ਵਿੱਚ ਸ਼ਾਮਿਲ ਨੇ ਜਿਨ੍ਹਾਂ ਦੇ ਵਿੱਚ ਵੱਡੇ ਪੱਧਰ ਤੇ ਮੌਕ ਡਰਿਲ ਚਲਾਈ ਜਾਏਗੀ। ਹੁਣ ਇਸ ਦੇ ਨਾਲ ਹੀ ਜਿਹੜੇ ਸਰਹੱਦੀ ਇਲਾਕੇ ਨੇ, ਕੌਮਾਂਤਰੀ ਸਰਹੱਦ ਦੇ ਨਾਲ ਪੰਜਾਬ ਦੇ ਜਿਹੜੇ ਇਲਾਕੇ ਲੱਗਦੇ ਨੇ, ਉੱਥੇ ਸਕੂਲਾਂ ਨੂੰ ਬੰਦ ਕੀਤਾ ਗਿਆ ਹੈ। ਅੰਮ੍ਰਿਤਸਰ ਦੇ ਵਿੱਚ ਇੱਕ ਦਿਨ ਦੇ ਲਈ ਸਕੂਲ ਬੰਦ ਕੀਤੇ ਗਏ ਨੇ, ਪਠਾਨਕੋਟ ਦੇ ਵਿੱਚ 72 ਘੰਟਿਆਂ ਲਈ ਸਕੂਲ ਬੰਦ ਕੀਤੇ ਗਏ ਨੇ, ਗੁਰਦਾਸਪੁਰ ਦੇ ਵਿੱਚ ਸਕੂਲ 72 ਘੰਟਿਆਂ ਲਈ ਬੰਦ ਕੀਤੇ ਗਏ ਨੇ ਤੇ ਕੁੱਲ ਮਿਲਾ ਕੇ ਜਿਹੜੇ ਸਰਹੱਦੀ ਇਲਾਕੇ ਨੇ ਉੱਥੇ ਫਿਲਹਾਲ ਸਕੂਲਾਂ ਨੂੰ ਵੀ ਬੰਦ ਕੀਤਾ ਗਿਆ ਹੈ। ਤੇ ਤੁਹਾਨੂੰ ਇੱਕ ਵਾਰ ਦੱਸ ਦਈਏ ਕਿ ਪੰਜਾਬ ਦਾ ਜਿਹੜਾ ਬਾਰਡਰ ਹੈ, ਉਹ ਕੌਮਾਂਤਰੀ ਸਰਹੱਦ ਦੇ ਨਾਲ ਜੋ ਲੱਗਦਾ ਹੈ ਪਾਕਿਸਤਾਨ ਨਾਲ, ਉਹ ਤਕਰੀਬਨ ਤਕਰੀਬਨ 553 ਕਿਲੋਮੀਟਰ ਹੈ, ਜਿਸ ਦੇ ਵਿੱਚ ਪੰਜਾਬ ਦੇ 6 ਜ਼ਿਲ੍ਹੇ ਨੇ ਜੋ ਪਾਕਿਸਤਾਨ ਦੇ ਨਾਲ ਲੱਗਦੇ ਨੇ, ਜਿਨ੍ਹਾਂ ਦੀ ਹੱਦ ਲੱਗਦੀ ਹੈ ਤੇ ਉਹਨਾਂ 6 ਜ਼ਿਲ੍ਹਿਆਂ ਦੇ ਵਿੱਚ ਬਹੁਤ ਹੀ ਸਾਵਧਾਨੀ ਵਰਤੀ ਜਾ ਰਹੀ ਹੈ ਤੇ ਲੋਕਾਂ ਨੂੰ ਇਹ ਅਪੀਲ ਕੀਤੀ ਗਈ ਹੈ ਉਹ ਘਬਰਾਉਣ ਨਾ ਅਤੇ ਮੌਕ ਡਰਿਲ ਦੇ ਵਿੱਚ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਸਾਥ ਦੇਣ।